ਅਸੀਂ ਤਾਂ ਭਾਈ ਪਹਿਲਾਂ akalidal ਵੋਟ ਪਾਉਂਦੇ ਸੀ।
ਪਹਿਲਾਂ ਕੀ ਹੁਣ ਵੀ ਪਾਉਣਾ?
ਹੁਣ ਵੀ ਪਾਵਾਂਗੇ।
ਡਾਕਟਰ ਗਾਂਧੀ ਨੂੰ ਪਹਿਲਾਂ ਵੀ ਪਾਈ ਸੀ, ਜੇ ਇਸ ਵਾਰ ਖੜੇ ਤਾਂ ਵੀ ਉਹਨਾਂ ਨੂੰ ਪਾਵਾਂਗੇ, ਨਹੀਂ ਅਸੀਂ ਕਿਸੇ ਨੂੰ ਵੀ ਨਹੀਂ ਪਾਉਂਦੇ।
ਬਸ ਜੀ ਨਹੀਂ ਕਰਦਾ ਕਿਸੇ ਨੂੰ ਵੋਟ ਪਾਉਣ ਦਾ ਜੀ, ਕੋਈ ਕੰਮ ਤਾਂ ਚੰਗਾ ਕਰਦੀ ਨਹੀਂ ਜੀ।
ਚਾਰ ਪਾਰਟੀਆਂ ਮੁੱਖ ਨੇ ਪੰਜਾਬ ਦੇ ਵਿੱਚ, ਕਿਹੜੀ ਪਸੰਦ ਆ ਤੁਹਾਨੂੰ?
ਗਾਂਧੀ ਨੂੰ, ਗਾਂਧੀ ਨੂੰ।
ਚਾਂਸ ਤਾਂ ਲੱਗਦੇ ਨਹੀਂ ਜੀ, ਬਾਕੀ ਹੁਣ ਇਹ ਵੀ ਮਸ਼ੀਨਾਂ 'ਚ ਇੱਕ ਘਪਲਾ ਕਰਕੇ ਫਿਰ ਉਹਦੇ ਬਾਰੇ ਵੀ ਕੁਝ ਕਹਿ ਵੀ ਨਹੀਂ ਸਕਦੇ ਜੀ।
ਮੁੱਦਾ ਤਾਂ ਉਹ ਚੱਕੂ ਜਿਹਨੂੰ ਮਿਲਦੀ ਨਹੀਂ, ਉਹ ਤਾਂ ਸਾਰੇ ਖਾਂਦੇ ਨੇ, ਸਭ ਨੂੰ ਮਿਲਦੀ ਹੈ।
ਵੀ ਉਹ ਇਕੱਲੇ ਇਕੱਲੇ ਘਰ 'ਚ ਮੈਂ ਨੌਕਰੀ ਦਊਂਗਾ, ਉਹ ਭੈਣ ਦੇ ਜ਼ਿਆਦਾ ਆਪਣੀ ਸਰਕਾਰ ਆ ਗਈ, ਕਾਰਡ ਕੂਡ ਦਾ ਪਤਾ ਨਹੀਂ ਲੱਗਿਆ ਵੀ ਕੀ ਉਹਦਾ ਆਪਣਾ ਕੀ ਹੋ ਗਿਆ।
ਲੋਕ ਸਭਾ ਚੋਣਾਂ ਨੇੜੇ ਆ ਚੁੱਕੀਆਂ ਨੇ, ਐਲਾਨ ਹੋ ਚੁੱਕਿਆ ਹੈ। ਵੱਖ-ਵੱਖ ਲੋਕਾਂ ਦੀ ਰਾਏ ਲੈਣ ਲਈ ਪਹੁੰਚ ਰਿਹਾ ਪਿੰਡ ਟੌਹੜੇ ਦੇ ਵਿੱਚ ਪਹੁੰਚਿਆ, ਜੋ ਕਿ ਸਵਰਗਵਾਸੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਪਿੰਡ ਹੈ। ਲੋਕਾਂ ਦੀ ਰਾਏ ਲਵਾਂਗੇ ਕਿ ਕਿਹੜੀ ਪਾਰਟੀ ਨੂੰ ਪਸੰਦ ਕਰਦੇ ਨੇ। ਕੀ ਨਾਮ ਹੈ ਭਾਜੀ? ਨਾਮ ਤਾਂ ਦੱਸੋ ਜੀ।
ਨਾਮ ਜਗਤਾਰ ਸਿੰਘ ਜੀ।
ਚਾਰ ਪਾਰਟੀਆਂ ਮੁੱਖ ਨੇ ਪੰਜਾਬ ਦੇ ਵਿੱਚ, ਕਿਹੜੀ ਪਸੰਦ ਆ ਤੁਹਾਨੂੰ?
ਸਾਡੇ ਭਾਜੀ ਕੋਈ ਵੀ ਨਹੀਂ ਪਸੰਦ।
ਉਹ ਕਿਉਂ?
ਕੋਈ ਦਾ ਹੱਕ 'ਚ ਤਾਂ ਹੈ ਨਹੀਂ ਆਪਣੇ ਕਿਸਾਨਾਂ ਦੇ ਕੋਈ ਵੀ।
ਅੱਛਾ।
ਸਾਰੇ ਹੁਣ ਮੋਦੀ ਆ, ਉਹ ਰੋਲ ਰਿਹਾ ਇੱਥੇ ਧਰਨਿਆਂ 'ਚ, ਬੁਰੇ ਹਾਲ ਬਾਂਕੇ ਦੇ ਸਾਡੇ। ਜਾਣੀ ਆ ਤਾਂ ਕੋਈ ਵਧੀਆ ਪਾਰਟੀ ਆ ਜਾਵੇ, ਜਿਵੇਂ ਆਪਣੀ ਪਹਿਲਾਂ congress ਦੀ ਤੀ, ਮੋਹਨ ਸਿੰਘ ਜੀ ਦੀ, ਉਹ ਚੱਲ ਇਹਦਾ ਮੋਦੀ ਨਾਲੋਂ ਠੀਕ ਸੀ ਕੁਝ ਨਾ ਕੁਛ ਪਰਸੈਂਟ ਕੋਈ ਨਾ ਬਸ।
ਤੇ ਜਿਵੇਂ ਮੰਨ ਲਓ ਤੁਸੀਂ ਕਹਿ ਰਹੇ ਹੋ ਉੱਪਰ ਨਰਿੰਦਰ ਮੋਦੀ ਕਿਸਾਨਾਂ ਦੇ ਖਿਲਾਫ ਨੇ, ਤੁਸੀਂ ਇਹ ਗੱਲ ਕਹਿ ਰਹੇ ਹੋ, ਤੇ ਪਹਿਲਾਂ ਡਾਕਟਰ ਮਨਮੋਹਨ ਸਿੰਘ ਸੀ, ਉਹ ਠੀਕ ਸੀਗੇ?
ਉਹਨਾਂ ਦਾ ਫਰਕ ਸੀ ਇਹਨਾਂ ਨਾਲੋਂ, ਉਹ ਤਾਂ ਫੇਰ ਵੀ ਪੰਜਾਬ ਬਾਰੇ ਸੋਚਦੇ ਸੀ ਕੁਛ ਨਾ ਕੁਛ।
ਉੱਪਰ ਬਦਲਾਅ ਹੋਣਾ ਚਾਹੀਦਾ?
ਹਾਂਜੀ ਹਾਂਜੀ, ਹੋਣਾ ਚਾਹੀਦਾ।
ਹੋਊਗਾ, ਚਾਂਸ ਲੱਗਦੇ ਨੇ ਜਿਵੇਂ ਇਹਨਾਂ ਦਾ ਗੱਠਜੋੜ ਬਣਿਆ india?
ਚਾਂਸ ਤਾਂ ਲੱਗਦੇ ਨਹੀਂ ਜੀ, ਬਾਕੀ ਹੁਣ ਇਹ ਵੀ ਮਸ਼ੀਨਾਂ 'ਚ ਇੱਕ ਘਪਲਾ ਕਰਕੇ ਫਿਰ ਉਹਦੇ ਬਾਰੇ ਵੀ ਕੁਛ ਕਹਿ ਵੀ ਨਹੀਂ ਸਕਦੇ ਜੀ।
ਅੱਛਾ, ਚਲੋ ਤੁਹਾਨੂੰ ਪਾਰਟੀ ਪੰਜਾਬ ਕੋਈ ਪਸੰਦ ਨਹੀਂ, ਤੁਸੀਂ ਫਿਰ ਇਹ ਦੱਸ ਦਿਓ ਵੀ ਜਿਵੇਂ ਪੰਜਾਬ ਦੇ ਵਿੱਚ ਵੱਧ ਸੀਟਾਂ ਕਿਹੜੀ ਪਾਰਟੀ ਨੂੰ ਲੱਗਦਾ ਤੁਹਾਨੂੰ ਚਾਂਸ, ਜੋ ਮਾਹੌਲ ਹੈ ਤੁਸੀਂ ਪਿੰਡ ਚੱਲਦੇ ਦੇਖਦੇ ਹੋ?
ਡਾਮਾਡੋਲ ਜਿਹਾ ਹੀ ਹੈ ਕੰਮ ਜੀ, ਕੋਈ ਪਤਾ ਨਹੀਂ ਜੀ।
ਅੱਛਾ।
ਹਾਂਜੀ।
ਧੰਨਵਾਦ ਜੀ।
ਓਕੇ ਜੀ।
ਕੀ ਨਾਮ ਹੈ ਜੀ?
ਰਵਿੰਦਰ ਸਿੰਘ ਜੀ।
ਤੁਸੀਂ ਕੈਂਡੀਡੇਟ ਦੇਖ ਕੇ ਵੋਟ ਪਾਓਗੇ ਕਿ ਨਹੀਂ? ਤੁਸੀਂ ਕੈਂਡੀਡੇਟ ਦੇਖ ਕੇ ਵੋਟ ਪਾਓਗੇ ਕਿ ਪਾਰਟੀ ਦੇਖ ਕੇ?
ਇਹਦਾ ਕੈਂਡੀਡੇਟ ਦੇ ਕੇ ਪਾਵਾਂਗੇ ਜੀ। ਹਾਂ ਜੀ।
ਉਹ 'ਚ ਕਿਹੜੀ ਪਾਰਟੀ ਦਾ ਪ੍ਰਭਾਵ ਲੱਗ ਰਿਹਾ, ਤੁਸੀਂ ਗੱਲਾਂ ਬਾਤਾਂ ਕਰਦੇ ਹੋਣੇ ਹੋ?
ਯਾਰ ਤੂੰ
ਨਹੀਂ, ਤੁਸੀਂ ਆਪਣਾ ਦੱਸੋ ਨਾ ਜੀ।
ਦੱਸ ਦੇ ਮੇਰੇ ਹੱਥਾਂ ਇੱਕ ਦੱਸ ਦੋ।
ਆਪਣਾ ਦੱਸੋ ਤੁਸੀਂ।
ਯਾਰ ਉਹਨਾਂ ਨੂੰ ਪਾਵਾਂਗੇ ਡਾਕਟਰ ਮਨਮੋਹਨ ਸਿੰਘ ਕਿਹੜਾ ਉਹ?
congress ਪਾਰਟੀ, congress ਪਾਰਟੀ ਨੂੰ।
ਗਾਂਧੀ ਨੂੰ, ਗਾਂਧੀ ਨੂੰ।
ਡਾਕਟਰ ਧਰਮਵੀਰ ਗਾਂਧੀ ਨੂੰ?
ਹਾਂ ਜੀ।
ਅੱਛਾ।
ਹਾਂ ਜੀ।
ਉਹ ਕਿਉਂ?
ਬਾਅਦ ਜੀ ਪਾਵਾਂਗੇ, ਪਹਿਲਾਂ ਤੋਂ ਹੀ ਸਾਡਾ ਸੋਚਿਆ ਪਿਆ ਵੀ ਉਹਨੂੰ ਪਾਵਾਂਗੇ।
ਠੀਕ ਹੈ।
ਉਹ ਤਾਂ ਹੁਣ ਨਹੀਂ ਕਰਦਾ ਜੀ ਕੁਛ।
ਕੀ ਲੱਗਦਾ ਵੀ ਉਹਨਾਂ ਨੇ ਕਿਹੜਾ ਮਸਲਾ ਚੁੱਕਿਆ ਤੁਹਾਡਾ?
ਇਹ ਤਾਂ ਪੁੱਛ ਬਾਤ।
ਖੇਤੀ ਵਾਲਾ
ਖੇਤੀ ਵਾਲਾ ਮਸਲਾ।
ਅੱਛਾ ਤੁਸੀਂ ਨਹੀਂ ਨਹੀਂ, ਚਲੋ ਮੈਂ ਸਵਾਲ ਪੁੱਛ ਲੈਣਾ, ਉਹਨਾਂ ਬਾਰੇ ਪੁੱਛ ਲੈਣਾ। ਡਾਕਟਰ ਧਰਮਵੀਰ ਗਾਂਧੀ ਦੀ। ਤੁਹਾਡਾ ਕੀ ਨਾਮ ਹੈ ਜੀ?
ਨਵਜੋਤ ਸਿੰਘ ਵੀਰੇ।
ਠੀਕ ਹੈ ਜੀ। ਇਹ ਉਹ ਗੱਲ ਕਰ ਰਹੇ ਸੀ ਧਰਮਵੀਰ ਗਾਂਧੀ, ਤੁਸੀਂ ਆ ਦੱਸੋ ਵੀ ਕਿਹੜੀ ਪਾਰਟੀ ਪਸੰਦ ਹੈ ਚਾਰਾਂ ਦੇ ਵਿੱਚੋਂ?
ਵੀਰੇ ਪਾਰਟੀ ਸਾਨੂੰ ਚਾਰਾਂ ਚੋਂ ਕੋਈ ਪਸੰਦ ਨਹੀਂ, ਮੇਨ ਅਸੀਂ ਪਹਿਲਾਂ ਤੋਂ akalidal ਨੂੰ ਵੋਟ ਪਾਉਂਦੇ ਰਹੇ ਹਾਂ।
ਅੱਛਾ।
ਹਾਂ, ਤੇ ਊਂ ਸਾਡੇ ਹਲਕੇ ਚੋਂ ਪਿੱਛੇ ਡਾਕਟਰ ਗਾਂਧੀ ਖੜੇ ਸੀ, ਡਾਕਟਰ ਗਾਂਧੀ ਨੂੰ ਪਹਿਲਾਂ ਵੀ ਪਾਈ ਸੀ, ਜੇ ਇਸ ਵਾਰ ਖੜੇ ਤਾਂ ਵੀ ਉਹਨਾਂ ਨੂੰ ਪਾਵਾਂਗੇ, ਨਹੀਂ ਅਸੀਂ ਕਿਸੇ ਨੂੰ ਵੀ ਨਹੀਂ ਪਾਉਂਦੇ।
ਉਹਨਾਂ ਨੂੰ ਕਿਉਂ?
ਉਹਨਾਂ ਨੇ ਮੇਨ ਮੁੱਦੇ ਚੱਕੇ ਨੇ, ਆਹ ਖਸਖਸ ਦੀ ਖੇਤੀ ਵਾਲਾ ਹੋ ਗਿਆ, ਆਹ ਹੋਰ ਕਾਫੀ ਜਾਣੀ ਲੋਕਾਂ ਦੀ ਵੀ ਹੈਲਪ ਕਰਦੇ ਨੇ, ਉਹ ਫਰੀ ਦਵਾਈਆਂ ਦਿੰਦੇ ਨੇ, ਸਾਰਾ ਕੁਝ ਕਰਦੇ ਨੇ, ਸੰਸਥਾ ਚਲਾਈ ਵੀ ਆ ਉਹਨਾਂ ਨੇ। ਹੋਰ ਬਾਕੀ ਤਾਂ ਸਾਰਿਆਂ ਨਾਲੋਂ ਚੰਗੇ ਹੀ ਨੇ।
ਠੀਕ ਹੈ।
ਹਾਂ।
ਤੁਸੀਂ ਪੋਸਤ ਦੀ ਖੇਤੀ ਦੀ ਗੱਲ ਕਹੀ ਹੈ, ਜਿਹੜੇ ਆਮ ਆਦਮੀ ਪਾਰਟੀ ਦੇ ਨੇ 3-4 MLA, ਉਹਨਾਂ ਨੇ ਵੀ ਵਿਧਾਨ ਸਭਾ 'ਚ ਮੁੱਦਾ ਚੁੱਕਿਆ। ਤੁਹਾਨੂੰ ਉਮੀਦ ਲੱਗਦੀ ਹੈ ਕਿ ਕਰਾਉਣਗੇ? ਫਿਲਹਾਲ ਤਾਂ ਖੇਤੀਬਾੜੀ ਮੰਤਰੀ ਨੇ ਜਵਾਬ ਦੇ ਦਿੱਤਾ।
ਉਹਨਾਂ ਨੂੰ ਤਾਂ ਸਾਰਿਆਂ ਨੂੰ ਮਿਲਦੀ ਆ, ਮੁੱਦਾ ਤਾਂ ਉਹ ਚੱਕੂ ਜਿਹਨੂੰ ਮਿਲਦੀ ਨਹੀਂ। ਉਹ ਤਾਂ ਸਾਰੇ ਖਾਂਦੇ ਨੇ, ਸਭ ਨੂੰ ਮਿਲਦੀ ਆ। ਮਤਲਬ ਟੱਪਣਗੇ ਤਾਂ ਉਹੀ ਨਾ ਜਿਨ੍ਹਾਂ ਨੂੰ ਨਹੀਂ, ਜਿਹੜੇ ਔਖੇ ਨੇ।
ਤੁਸੀਂ ਮੰਨਦੇ ਹੋ ਵੀ ਜੇਕਰ ਪੋਸਤ ਦੀ ਖੇਤੀ ਜਿਵੇਂ ਦੂਜੇ ਸੂਬਿਆਂ 'ਚ ਹੋ ਰਹੀ ਹੈ, ਪੰਜਾਬ 'ਚ ਲਾਗੂ ਹੋ ਜਾਂਦੀ ਹੈ ਤੇ ਜਿਹੜੇ ਨੌਜਵਾਨ ਨੇ ਨਸ਼ਿਆਂ ਨੂੰ ਜਾ ਰਹੇ ਨੇ, ਸਿੰਥੈਟਿਕ ਡਰੱਗ ਹੋ ਗਏ, ਚਿੱਟੇ ਵੱਲ ਨੂੰ ਜਾ ਰਹੇ ਨੇ, ਉਹ ਹਟ ਜਾਣਗੇ?
ਉਹ ਵਧਾ ਰਹੇ ਨੇ ਵੀਰੇ, ਇਹੀ ਆਪ ਵਧਾ ਰਹੇ ਨੇ। ਇਹਨਾਂ ਦੀਆਂ ਆਪਣੀਆਂ ਦਵਾਈਆਂ ਦੀਆਂ ਫੈਕਟਰੀਆਂ ਨੇ, ਹਟਾ ਕੇ ਗੋਲੀਆਂ ਤੇ ਲਾਏ ਪਏ ਨੇ ਲੋਕ। ਆਪਣੀਆਂ ਫੈਕਟਰੀਆਂ ਨੇ, ਦਾਰੂ ਸ਼ਰਾਬ ਕਿਤੇ ਨਸ਼ਾ ਨਹੀਂ ਹੈਗਾ। ਹੁਣ ਉਹ ਤੋਂ ਰੈਵਨਿਊ ਉਹ ਤੋਂ ਦਿਖਾਉਂਦੇ ਵੀ ਸਾਨੂੰ ਰੈਵਨਿਊ ਆ ਜੀ। ਉਹਨੂੰ ਨਸ਼ੇ 'ਚ ਉਹ ਤੋਂ ਵੀ ਆਊਗਾ, ਸਾਰਾ ਕੁਝ ਹੋਊਗਾ ਯਾਰ।
ਉਹ ਤੋਂ ਵੀ ਰੈਵਨਿਊ ਆਊਗਾ ਨਾ? ਖੇਤਾਂ ਨੂੰ ਕਿਸਾਨਾਂ ਨੂੰ ਫਾਇਦਾ ਹੋਊ, ਕਿਸਾਨਾਂ ਨੂੰ ਫਾਇਦਾ ਹੋਊਗਾ।
ਕਿਸਾਨਾਂ ਦਾ ਫਾਇਦਾ ਹੋਊਗਾ ਹੀ ਹੋਊਗਾ, ਕਿਸਾਨਾਂ ਨੂੰ ਦੀ ਆਮਦਨ ਵਧੂਗੀ। ਬਾਕੀ ਹੋਰ ਨਹੀਂ ਤਾਂ ਬੰਦੇ ਨੂੰ ਜਿਹੜਾ ਉਹਦੇ ਦੇਖ ਕੇ ਉਹਨਾਂ ਦੇ ਕਾਰਡ ਬਣਾ ਦਿੱਤੇ ਜਾਣ ਤੇ ਉਹ ਤੋਂ ਬਾਅਦ ਉਹਨਾਂ ਨੂੰ ਇੱਕ ਚੀਜ਼ ਇੱਕ ਕੁਦਰਤ ਨੇ ਪੈਦਾ ਕੀਤੀ ਆ, ਬਾਹਰਲੇ ਦੇਸ਼ ਉਹਨੂੰ ਉਹ ਕਰ ਰਹੇ ਨੇ, ਇੱਥੇ ਜਿਹੜੀ ਕੁਦਰਤ ਨੇ ਪੈਦਾ ਕੀਤੀ ਆਪਾਂ ਕੌਣ ਉਹਨਾਂ ਨੂੰ ਬੰਦ ਕਰਨ ਵਾਲਾ? ਇੱਕ ਬੀਜ ਨਾਸ਼ ਕਰ ਰਹੇ ਹਾਂ ਆਪਾਂ, ਆਪਾਂ ਕੌਣ ਉਹਨਾਂ ਬੀਜ ਨਾਸ਼ ਕਰਨ ਵਾਲੇ? ਬੀਜ ਤੋਂ ਪੈਦਾ ਹੁੰਦੇ ਆ ਵੀਰੇ। ਹੁਣ
ਇਹ ਫਿਰ ਬੰਦ ਕਾਹਤੋਂ ਹੋਈ ਸੀ? ਇਹ ਪਹਿਲਾਂ ਤਾਂ ਚੱਲਦੇ ਸੀ, ਠੇਕੇ ਵੀ ਸੀ ਪੰਜਾਬ 'ਚ, ਇਹ ਬੰਦ ਕਿਉਂ?
ਆਹੀ ਤਾਂ ਆਪਣੇ ਧੰਦੇ ਚਲਾਉਣ ਲਈ।
ਇਹਨਾਂ ਨੇ ਕਹਿੰਦੇ ਵੀ ਜਿਹੜੇ ਜਥੇਦਾਰ ਸੀ, ਕੋਈ ਲਾਇਸੈਂਸ ਵੀ ਬਣਾਇਆ ਹੋਇਆ ਸੀ akalidal ਨੇ ਪਹਿਲਾਂ।
ਹੈਗੇ ਸੀਗੇ ਵੀਰੇ, ਸਾਡੇ ਰਿਸ਼ਤੇਦਾਰ ਦਾ ਸੀਗਾ ਨਾਭੇ ਤਹਿਸੀਲ 'ਚ ਸਭ ਤੋਂ ਲਾਸਟ ਲਾਇਸੈਂਸ ਉਹਨਾਂ ਦਾ ਸਭ ਤੋਂ ਲਾਸਟ ਲਾਇਸੈਂਸ ਉਹਨਾਂ ਦਾ ਕੈਂਸਲ ਹੋਇਆ 2003 'ਚ ਉਹਨਾਂ ਦੀ ਡੈਥ ਹੋਈ ਹੈ।
ਮਿਲਦੀ ਹੈ ਉਹਨਾਂ ਨੂੰ, ਤੁਹਾਨੂੰ ਪਤਾ ਹੋਣਾ। ਅੱਛਾ ਅੱਛਾ।
ਹਾਂ, 12 ਰੁਪਏ ਤੋਲਾ ਉਹਨਾਂ ਨੂੰ ਮਿਲਦੀ ਸੀ, 6 ਤੋਲੇ ਮਿਲਦੀ ਸੀ ਨਾਭੇ ਹਸਪਤਾਲ 'ਚ, SMO ਆਪਣੇ ਹੱਥ ਨਾਲ ਦਿੰਦਾ ਸੀ।
ਇੱਕ ਸਾਲ ਦੀ?
ਇੱਕ ਮਹੀਨੇ ਦੀ। ਹਾਂ, ਇੱਕ ਮਹੀਨੇ ਦੀ 12 ਰੁਪਏ ਤੋਲਾ ਮਿਲਦੀ, 6 ਤੋਲੇ ਮਿਲਦੀ ਸੀ। ਮੈਂ ਖੁਦ ਦਬਾ ਕੇ ਲੈ ਕੇ ਆਉਂਦਾ ਰਿਹਾ। 2003 ਚ ਉਹਨਾਂ ਦੀ ਡੈਥ ਹੋਈ ਆ, ਲਾਸਟ ਲਾਇਸੈਂਸ ਉਹਨਾਂ ਦਾ ਕੈਂਸਲ ਹੋਇਆ ਨਾਭੇ ਤਹਿਸੀਲ ਦਾ।
ਇਸ ਚੀਜ਼ ਦਾ ਕੋਈ ਸਿਹਤ ਦੇ ਉੱਤੇ ਕਿਸ ਤਰੀਕੇ ਦਾ ਅਸਰ ਹੁੰਦਾ ਹੈ? ਕੋਈ ਲੋਕ ਕਹਿੰਦੇ ਕੰਮਕਾਰ ਕਰਦੇ ਨੇ ਖਾ ਕੇ, ਕੋਈ ਇਹਦੇ ਨਾਲ ਕੋਈ ਮੌਤ ਵੀ ਨਹੀਂ ਹੁੰਦੀ ਹੈ, ਗੱਲ ਠੀਕ ਹੈ?
ਹਾਂਜੀ ਹਾਂ, ਇਹਦੇ ਨਾਲ ਕੋਈ ਵੀ ਨਹੀਂ, ਅਸੀਂ ਸਹਿਮਤ ਹਾਂ ਇਸ ਚੀਜ਼ ਦੇ ਉਹਦੇ 'ਚ। ਇਹਦੇ ਨਾਲ ਤਾਂ ਕਦੇ ਕੋਈ ਦੇਖਿਆ ਕੋਈ ਨਾ ਲੜੇ ਨਾ ਭਿੜੇ, ਕੁਝ ਹੋਰ ਹੋਵੇ। ਦਾਰੂ ਵਾਲਾ ਲੜੂਗਾ ਵੀ, ਹੋਰ ਵੀ ਕੁਝ ਕਰੂਗਾ। ਹਾਂ।
ਮੰਨਦੇ ਹੋ ਵੀ ਸਰਕਾਰ ਨੂੰ ਫੈਸਲਾ ਲੈਣਾ ਚਾਹੀਦਾ ਆਉਂਦੇ ਦਿਨ?
ਚਾਹੀਦਾ, ਮੰਨਦੇ ਹਾਂ ਜੀ ਇਸ ਤਾਂ ਹੱਕ 'ਚ ਹਾਂ। ਹਾਂਜੀ।
ਕੀ ਨਾਮ ਹੈ ਜੀ?
ਰਣਜੀਤ ਸਿੰਘ ਜੀ।
ਚਾਰਾਂ ਚੋਂ ਕਿਹੜੀ ਪਾਰਟੀ ਪਸੰਦ ਹੈ?
ਕੋਈ ਪਸੰਦ ਨਹੀਂ ਜੀ।
ਉਹ ਕਿਉਂ?
ਬਸ ਜੀ ਨਹੀਂ ਕਰਦਾ ਕਿਸੇ ਨੂੰ ਵੋਟ ਪਾਉਣ ਦਾ ਜੀ।
ਕਾਰਨ ਕੀ ਹੈ?
ਕਾਰਨ ਕੋਈ ਕੰਮ ਦਾ ਚੰਗਾ ਕਰਦੀ ਨਹੀਂ ਜੀ।
ਕਿੱਦਾਂ ਦੀ ਮੰਗ ਕਰਦੇ ਹੋ ਵੀ ਆਹ ਕੰਮ ਨਹੀਂ ਹੋਏ ਜਿਹੜੇ ਹੋਣੇ ਚਾਹੀਦੇ ਸੀ, ਪਿਛਲੀਆਂ ਸਰਕਾਰਾਂ 'ਚ ਨਹੀਂ ਹੋਏ ਤੇ ਨਵੀਂ ਦੇ ਵਿੱਚ ਵੀ ਨਹੀਂ ਹੋਇਆ?
ਬੇਰੁਜ਼ਗਾਰ ਦੇਖੋ ਕਿੰਨੇ ਫਿਰ ਰਹੇ ਨੇ ਜੀ ਹੁਣ ਮੁੰਡੇ ਜੀ।
ਸਰਕਾਰ ਕਹਿ ਰਹੀ ਹੈ ਪੱਕੀਆਂ ਨੌਕਰੀਆਂ ਦੇ ਰਹੇ ਹਾਂ।
ਹੁਣ ਤੱਕ ਤਾਂ ਮਿਲੀਆਂ ਨਹੀਂ ਹੈਗੀ ਜੀ। ਹੁਣ ਤਾਂ ਸਾਰੇ ਵਿਹਲੇ, ਹੁਣ ਨਸ਼ੇ ਤੱਕ ਤਾਂ ਹੀ ਜਾ ਰਹੇ ਨੇ ਮੁੰਡੇ ਜੀ, ਜੇ ਵਿਹਲੇ ਫਿਰ ਰਹੇ ਨੇ ਤਾਂ ਹੀ ਧਿਆਨ ਜੇ ਉੱਧਰ ਜਾਂਦਾ। ਜੇ ਕੰਮ ਲੱਗੇ ਹੋਣ ਕਾਹਨੂੰ ਇਹੋ ਜਿਹਾ ਕੁਝ ਹੋਵੇ।
ਜਿਹੜੀਆਂ ਪਿਛਲੀਆਂ ਸੀਗੀਆਂ ਉਹਨਾਂ ਤੋਂ ਤਾਂ ਲੋਕ ਪਰੇਸ਼ਾਨ ਸੀਗੇ, ਨੌਜਵਾਨ ਵੀ ਦਾ ਵੱਡਾ ਰੋਲ ਸੀਗਾ ਜਿਹੜੀ ਨਵੀਂ ਸਰਕਾਰ ਨੂੰ ਲੈ ਕੇ, ਤੇ ਫਿਰ ਉਹ ਵੀ ਸੰਤੁਸ਼ਟ ਨਹੀਂ ਹੈਗੇ?
ਨਹੀਂ ਜੀ।
ਫਿਰ ਅੱਗੇ ਆਪਸ਼ਨ ਕੀ ਹੈ ਤੁਹਾਡੇ ਕੋਲ ਜੇ ਇਹ ਵੀ ਨਹੀਂ ਠੀਕ ਹੈਗੀ?
ਆਪਸ਼ਨ ਤਾਂ ਹੁਣ ਜੀ ਦੇਖੋ ਜੀ, ਹੁਣ ਬੰਦਾ ਦੇਖ ਕੇ ਵੋਟ ਪਾਵਾਂਗੇ ਜੀ, ਪਾਵਾਂਗੇ ਕਿ ਹਾਂ ਇਹ ਬੰਦਾ ਕੰਮ ਕਰੂ ਕਿ ਨਹੀਂ ਕਰੂਗਾ।
ਹੁਣ ਕਹਿੰਦੇ ਲੋਕਾਂ ਦਾ ਕੈਂਡੀਡੇਟ ਤੇ ਵਿਸ਼ਵਾਸ ਨਹੀਂ ਰਿਹਾ, ਪਤਾ ਨਹੀਂ ਲੱਗਦਾ ਕਿਹੜੀ ਪਾਰਟੀ 'ਚ ਨੇ, ਕਿੱਧਰ ਚਲੇ ਜਾਣਾ ਰਾਤੋਂ ਰਾਤ ਇਹਨਾਂ ਨੇ।
ਨਾ ਜੀ, ਹੁਣ ਬੰਦਿਆਂ ਦਾ ਪਤਾ ਹੀ ਹੁੰਦਾ ਕਿ ਹਾਂ ਬੰਦੇ ਦਾ ਸਟੈਂਡ ਹੈਗਾ ਕੋਈ। ਹੁਣ ਜੇ ਕੋਈ ਨਵਾਂ ਉੱਠ ਗਿਆ ਜੀ, ਉਹਦਾ ਕੋਈ ਕੀ ਸਟੈਂਡ ਹੋਊ ਉਹਦਾ?
congress ਵਾਲੇ ਕਹਿੰਦੇ ਸਾਡੇ ਕੋਲ ਇਹੋ ਜਿਹੇ ਸੀ ਜਿਨ੍ਹਾਂ ਦਾ ਪੂਰਾ ਭਰੋਸਾ ਸੀ, ਕਹਿੰਦੇ ਉਹ ਵੀ ਭੱਜ ਗਏ ਉੱਧਰ।
ਨਾ ਨਾ ਨਾ, ਉਹ ਤਾਂ ਜਦ ਦੇਖਦਾ ਹੀ ਆ ਜੀ, ਉਹ ਤਾਂ ਜੀ ਜਾ ਰਹੇ ਨੇ। ਜਿਹੜੇ ਡਾਮਾਡੋਲ ਨੇ ਉਹਦਾ ਜਾਣਗੇ ਹੀ ਜਾਣਗੇ ਜੀ।
ਪਰ ਸੈਂਟਰ ਦੀ ਗੱਲ ਦੱਸੋ, ਜਿਹੜੇ ਪਹਿਲਾਂ ਡਾਕਟਰ ਮਨਮੋਹਨ ਸਿੰਘ ਸੀ ਉਹ ਠੀਕ ਸੀ ਜਾਂ ਨਰਿੰਦਰ ਮੋਦੀ? ਦੋ ਵਾਰ ਇਹ ਵੀ ਰਹੇ ਨੇ।
ਡਾਕਟਰ ਮਨਮੋਹਨ ਸਿੰਘ ਜੀ, ਹਾਂ, ਉਹ ਮਤਲਬ ਫਰਕ ਹੀ ਉਹ ਆਪਣੇ ਜ਼ਿਮੀਂਦਾਰਾਂ ਵਾਸਤੇ ਪੰਜਾਬ ਬਾਰੇ ਸੋਚਦੇ ਦੀ ਉਹ।
ਫਰਕ ਇਹਨਾਂ 'ਚ ਫਰਕ ਕੀ ਸੀ? ਇਹ ਨਹੀਂ ਸੋਚਦੇ?
ਨਹੀਂ, ਇਹ ਨਹੀਂ ਸੋਚਦੇ। ਇਹ ਤਾਂ ਪੰਜਾਬ ਨੂੰ ਕੰਗਾਲ ਕਰਨ ਨੂੰ ਫਿਰਦਾ ਜੀ।
ਜੇ akalidal ਨਾਲ ਗੱਠਜੋੜ ਕਰਦੇ ਨੇ ਫਿਰ ਇਹ ਪੰਜਾਬ 'ਚ?
ਫੇਰ ਵੀ ਨਹੀਂ, ਉਹ ਲੋਕ ਜੁੱਤੀ ਮਾਰਨਗੇ ਜੀ। ਗੱਠ ਜੋੜ ਤਾਂ ਹੋ, ਉਹ ਤਾਂ ਪਤਾ ਹੀ ਆ ਗੱਠ ਜੋੜ ਹੋਊਗਾ ਜੀ ਭਾਜਪਾ ਨਾਲ ਹੀ।
akalidal ਵੀ ਠੀਕ ਨਹੀਂ ਸੀ। ਤੁਹਾਡੇ ਇੱਥੇ ਜਥੇਦਾਰ ਸੀਗੇ ਟੌਹੜਾ ਸਾਹਿਬ, ਉਹ ਜਦੋਂ akalidal 'ਚ ਸੀ, parkashsinghbadal ਦੀ ਸਰਕਾਰ ਸੀ, ਉਦੋਂ ਠੀਕ ਸੀਗਾ?
ਉਹਨਾਂ ਦੀ ਟੌਹੜਾ ਸਾਹਿਬ ਦੇ ਉਹ Sukhbirbadal ਉਹਨਾਂ ਉਹਦਾ ਅਲੱਗ ਤਰ੍ਹਾਂ ਦੇ ਹੋਤੀ, ਉਹਨਾਂ ਨਾਲ ਆਪਣਾ ਉਹ ਨਹੀਂ ਮਿਲਾ ਨਾ ਸਕਦੇ, ਉਹਨਾਂ ਦੀ ਸੋਚ ਹੋਰ ਦੀ, ਉਹਨਾਂ ਦੀ ਸੋਚ ਹੋਰ ਦੀ।
ਅੱਛਾ, ਪ੍ਰਕਾਸ਼ ਬਾਦਲ ਦੀ ਸੋਚ ਹੋਰ ਸੀ।
ਹਾਂ ਜੀ ਹਾਂ, ਠੀਕ ਹੈ ਜੀ।
ਇਹਨਾਂ ਦੀ ਇੱਕ ਪੰਥਕ ਸੋਚ ਸੀ, ਉਹਨਾਂ ਦੀ ਸਿਆਸੀ।
ਹਾਂ ਜੀ ਹਾਂ, ਉਹਨੇ ਸਿਆਸੀ ਸੋਚ ਤੀ ਜੀ। ਪਰ ਬਾਰੇ ਕਿੱਥੇ
ਉਹਨਾਂ ਨੇ ਲੱਗਦਾ Sukhbirbadal ਦੇ ਨਾਲ ਤੁਲਨਾ ਕਰੀਏ parkashsinghbadal ਦੀ, ਉਦੋਂ ਠੀਕ ਸੀਗਾ ਸਿਸਟਮ?
ਬਾਦਲ ਸਾਹਿਬ ਜੋ ਕੁਛ ਠੀਕ ਤੀ ਜਾਂ Sukhbirbadal ਆ ਗਿਆ ਜੀ, ਫਿਰ ਥੋੜ੍ਹਾ ਮੋਟਾ ਤੁਹਾਨੂੰ ਪਤਾ ਹੀ ਹੈ ਕੀ ਕੁਛ ਹੋਇਆ, ਕੀ ਮਾਹੌਲ ਬਣਿਆ।
ਠੀਕ ਹੈ ਜੀ, ਧੰਨਵਾਦ।
ਹਾਂ ਜੀ।
ਕੀ ਨਾਮ ਹੈ ਅੰਕਲ ਜੀ?
ਇਹ ਨਾ ਮੈਂ ਤਾਂ ਅਨਪੜ੍ਹ ਆ, ਮੈਨੂੰ ਨਹੀਂ ਪਤਾ।
ਨਹੀਂ, ਅਨਪੜ੍ਹ ਨਹੀਂ ਜੀ, ਨਾਮ ਤਾਂ ਪਾਰਟੀਆਂ ਦਾ ਤੁਹਾਨੂੰ ਸਾਰੀਆਂ ਦਾ ਪਤਾ ਹੈ ਪੰਜਾਬ 'ਚ।
ਪਿਆਰਾ ਸਿੰਘ। ਇਹਦਾ ਤਾਂ ਪਤਾ ਵੀ ਪਾਰਟੀ।
ਉਹੀ ਤਾਂ ਪੁੱਛਣਾ ਜੀ, ਮੈਂ ਕਿਹੜਾ ਪੇਪਰ ਲੈਣਾ ਕੋਈ।
ਅਸੀਂ ਤਾਂ ਭਾਈ ਪਹਿਲਾਂ akalidal ਵੋਟ ਪਾਉਂਦੇ ਤੇ।
ਅੱਛਾ।
ਪਹਿਲਾਂ ਕਿ ਹੁਣ ਵੀ ਪਾਉਣਾ ਕਿ?
ਹੁਣ ਵੀ ਪਾਵਾਂਗੇ।
ਉਹ ਕਿਉਂ?
ਬਸ ਫਿਰ
ਸਾਡੀ ਮਰਜ਼ੀ।
ਅੱਛਾ, ਨਹੀਂ, ਉਹ ਤੁਹਾਨੂੰ ਲੱਗਦਾ ਹੋਊਗਾ ਵੀ ਉਹਨਾਂ ਨੇ ਕੰਮ ਵਧੀਆ ਕਰੇ ਨੇ, ਕੋਈ ਇਦਾਂ ਦਾ ਕੰਮ ਕਰਿਆ?
ਵਧੀਆ ਗੱਡੀਆਂ ਸਾਡੇ ਮਾਂ।
ਕਹਿੰਦੇ ਨੇ ਕਿ ਸਾਡੀ ਆਹ
ਟੌਹੜਾ ਸਾਹਿਬ ਦੇ ਪਰਿਵਾਰ ਚੋਂ ਨੇ ਜੀ ਇਹ।
ਅਸੀਂ ਤਾਂ ਪਹਿਲਾਂ ਪ੍ਰਧਾਨ ਜੀ ਨਾਲ ਹਰਮੇਲ ਸਿੰਘ ਨਾਲ ਵਾ, ਜਿੱਧਰ ਕਹੋ ਉੱਧਰ ਪਾ ਦਾਂਗੇ।
ਅੱਛਾ, ਮਤਲਬ ਹਾਲਾਤ ਪਾਰਟੀ ਦੇ ਜੋ ਮਰਜ਼ੀ ਰਹਿਣ, ਤੁਸੀਂ ਪਾਰਟੀ ਦੇ ਨਾਲ ਖੜੇ ਹੋ ਦੁੱਖ ਸੁੱਖ ਦੇ ਵਿੱਚ ਵੀ।
ਇਹ ਟੌਹੜਾ ਸਾਹਿਬ ਦੇ
ਹਰਮੇਲ ਸਿੰਘ ਨਾਲ ਖੜੇ ਹਾਂ ਬਸ।
ਠੀਕ ਹੈ, ਧੰਨਵਾਦ।
ਕਿਸਾਨੀ ਮੋਰਚਾ ਲੱਗਿਆ ਵੀ ਉੱਥੇ ਕੀ ਹੋਇਆ?
ਕੀ ਨਾਮ ਹੈ ਜੀ?
ਮੇਰਾ ਨਾਮ ਮੋਹੀ ਵੀਰੇ।
ਖੜੇ ਹੋ ਕੇ ਕਿਸਾਨਾਂ ਨੂੰ
ਤੂੰ ਵੀ ਕਿਸਾਨ ਆ?
ਮੋਹੀ ਜੀ। ਹਾਂਜੀ ਹਾਂਜੀ।
ਠੀਕ ਹੈ। ਤੇ ਪੰਜਾਬ 'ਚ ਚਾਰ ਮੁੱਖ ਪਾਰਟੀਆਂ ਨੇ, 13 ਸੀਟਾਂ ਨੇ ਪੰਜਾਬ ਦੇ ਵਿੱਚ, ਕੀ ਲੱਗਦਾ ਕਿਹੜੀ ਪਾਰਟੀ ਵੱਧ ਸੀਟਾਂ ਲੈ ਜੂਗੀ?
ਤਾਂ ਵੀਰ ਜੀ ਕੋਈ ਪਾਰਟੀ ਤੇ ਵਿਸ਼ਵਾਸ ਨਹੀਂ ਹੈਗਾ, ਸਾਰੀਆਂ ਪਾਰਟੀਆਂ ਆਪਣੇ ਆਪ ਇਕੱਠ ਜੋੜ ਕਰ ਰਹੀਆਂ ਨੇ। ਠੀਕ ਆ, ਹੁਣ ਇਹ ਵੀ ਨਹੀਂ ਪਤਾ ਵੀ ਭਗਵੰਤ ਮਾਨ ਜੀ ਮੇਰੇ ਹਿਸਾਬ ਨਾਲ ਮੈਨੂੰ ਲੱਗਦਾ ਵੀ ਉਹਦੇ ਨਾਲ ਕਰੂ ਆਪਣੇ ਕਿਹੜੇ ਨੇ ਆਹ ਆਪਣੇ ਆਹ congress ਵਾਲੇ ਨਾਲ।
ਦੂਜੇ ਸੂਬਿਆਂ 'ਚ ਤਾਂ ਹੋ ਚੁੱਕਿਆ, ਪਰ ਪੰਜਾਬ 'ਚ ਨਹੀਂ ਗੱਲ ਬਣ ਰਹੀ ਇਹਨਾਂ ਦੀ।
ਹੋਏ ਜਾਣ, ਜਿਹੇ ਜਿਹੇ ਮਤਲਬ ਹਾਲਾਤ ਬਣੇ ਹੋਏ ਨੇ ਹੋਏ ਜਾਣ। ਹੁਣ ਰਾਣੀ ਰਲ ਗਈ ਉਹਨਾਂ ਨਾਲ, ਆਪਣੇ ਇਹਨਾਂ ਨਾਲ, ਆਪਣੇ ਆਹ ਮੋਦੀ ਉਹਨਾਂ ਨਾਲ।
ਇਹ ਵੀ ਰਲਣਗੇ ਆਪਣੇ।
ਸਰਕਾਰ ਤਾਂ ਮਤਲਬ ਇਹ ਉੱਪਰ ਇਕੱਠੀ ਬਣਾਉਣੀ ਚਾਹੁੰਦੇ ਨੇ, ਆਮ ਆਦਮੀ ਪਾਰਟੀ ਜਾਂ congress ਪੰਜਾਬ 'ਚ ਭਾਵੇਂ ਅਲੱਗ-ਅਲੱਗ ਨੇ, ਉੱਪਰ ਸਰਕਾਰ ਤਾਂ ਇਕੱਠੀ ਬਣਾਉਣੀ।
ਆਪਣਾ ਆਪਣਾ ਵੀਰ ਜੀ ਇਹਨਾਂ ਨੇ ਫੁੱਦੂ ਆਪਣਾ ਆਪਣਾ ਇਹਨਾਂ ਨੇ ਮਤਲਬ ਫੁੱਦੂ ਬਣਾਇਆ ਇਹਨਾਂ ਨੇ ਜੀ, ਠੀਕ ਆ। ਆਪ ਸਾਰੇ ਵਿੱਚੋਂ ਵਿੱਚ ਇੱਕ ਨੇ ਇਹ, ਠੀਕ ਹੈ ਜੀ। ਆਪਾਂ ਨੂੰ ਕਹਿੰਦੇ ਨੇ ਵੀ ਉਹ ਫਲਾਣੇ ਨੂੰ ਵੋਟ ਪਾ ਦਿਓ, ਉਹਨੂੰ ਵੋਟ ਪਾ ਦਿਓ, ਐਂ ਕਰ ਦਿਓ, ਵਾਹ ਕਰ ਦਿਓ, ਕਹਿੰਦੇ ਸਾਰੇ ਆਪ ਹੀ ਇੱਕ ਨੇ। ਆਪਣੇ ਵਰਗਾ ਇੱਥੇ ਲੜਦੇ ਫਿਰ ਫਿਰੀ ਜਾਂਦਾ ਵੀ ਮੈਂ ਫਲਾਣੀ ਪਾਰਟੀ ਨੂੰ ਪਾਉਣੀ ਆ, ਫਲਾਣੀ ਪਾਰਟੀ ਨੂੰ।
ਤੁਹਾਡੇ ਪਟਿਆਲੇ ਜ਼ਿਲ੍ਹੇ ਦੇ ਕੈਪਟਨ ਅਮਰਿੰਦਰ ਸਿੰਘ ਸੀ, ਉਹਨਾਂ ਦੀ ਧਰਮ ਪਤਨੀ ਤੁਸੀਂ ਗੱਲ ਕੀਤੀ ਹੈ, ਉਹ ਵੀ bjp ਚਲੇ ਗਏ। ਫਿਰ ਮਤਲਬ ਲੋਕ ਲੀਡਰਾਂ ਦੇ ਵਿਸ਼ਵਾਸ ਕਿਵੇਂ ਕਰਨ? ਕੈਪਟਨ ਨੇ ਕਰਿਆ ਕੁਝ ਪਹਿਲਾਂ 5 ਸਾਲਾਂ 'ਚ?
ਉਸ ਵੀ ਨਹੀਂ, ਸਾਡੇ ਇਲਾਕੇ ਉਸ ਵੀ ਨਹੀਂ, ਕਿਹੜੇ ਸਾਡੇ ਕਾਰਡ ਬਣੇ ਹੋਏ ਸਾਡੇ ਕਣਕ ਵਾਲੇ, ਉਹ ਵੀ ਸਾਡੇ ਚੱਕਦੇ ਪਏ ਨੇ।
ਕੈਪਟਨ ਨੇ ਕੁਝ ਨਹੀਂ ਕਰਿਆ?
ਨਾ ਜੀ ਨਾ।
ਉਹ ਕਹਿੰਦਾ ਵੀ ਮੈਂ 92% ਵਾਅਦੇ ਪੂਰੇ ਕਰ ਗਿਆ।
ਹਾਂਜੀ, ਉਹਨਾਂ ਨੇ ਕੈਪਟਨ ਨੇ ਇੱਕ ਆਪਣਾ ਕਾਰਡ ਲਾਗੂ ਕਰਿਆ ਇੱਕ, ਤੁਹਾਨੂੰ ਪਤਾ ਹੋਊਗਾ ਵੀ ਉਹ ਇਕੱਲੇ ਇਕੱਲੇ ਘਰ 'ਚ ਮੈਂ ਨੌਕਰੀ ਦਊਂਗਾ। ਉਹ ਭੈਣ ਦੇ ਜ਼ਿਆਦਾ ਆਪਣੀ ਸਰਕਾਰ ਆ ਗਈ, ਕਾਰਡ ਕੂੜ ਦਾ ਪਤਾ ਹੀ ਨਹੀਂ ਲੱਗਿਆ ਵੀ ਕੀ ਉਹਦਾ ਆਪਣਾ ਕੀ ਹੋ ਗਿਆ। ਉਹਦੇ ਉੱਪਰ ਮੋਬਾਈਲ ਵੰਡਣੇ ਦਾ, ਮੋਬਾਈਲ ਦਊਂਗਾ, ਕੋਈ ਯਾਰ ਮੋਬਾਈਲ ਨਹੀਂ ਆਇਆ। ਆਪਣੀ ਸਰਕਾਰ ਬਣ ਗਈ, ਬਸ ਬਸ ਉਹੀ ਗੱਲ ਹੋ ਗਈ, ਆਪਣਾ ਗਰੀਬ ਬੰਦਾ ਉੱਕਣੇ ਫਿਰੀ ਜਾਂਦਾ ਬਸ ਆਪਣੇ।
ਇਹ ਜਿਹੜੀਆਂ ਵੰਡਣ ਵਾਲੀਆਂ ਸਕੀਮਾਂ ਵਾਲੀ ਗੱਲ ਹੈ, ਕੋਈ ਫਰੀ ਮੁਫਤ ਵਾਲੀਆਂ ਸਹੂਲਤਾਂ, ਬਿਜਲੀ ਦੇ ਦਿੱਤੀ, ਆਟਾ ਦਾਲ, ਤਾਂ ਤੁਸੀਂ ਮੰਨਦੇ ਹੋ ਵੀ ਇਹ ਠੀਕ ਹੈ ਜਾਂ ਕੋਈ ਹੋਰ ਕੰਮ ਹੋਣੇ ਚਾਹੀਦੇ ਨੇ?
ਇਹ ਜੀ ਚਲੋ ਗਰੀਬ ਬੰਦੇ ਵਾਸਤੇ ਫਾਇਦਾ ਜੀ, ਜਿਹੜਾ ਮਾੜਾ ਮੰਨ ਲਓ ਵਿਚਾਰਾ ਜੀ ਦਿਹਾੜੀਦਾਰ ਬੰਦੇ ਵਿਚਾਰਾ ਕੋਈ ਆਪਣਾ ਕੰਮ ਕਰਦੇ ਵਿਚਾਰਾ, ਉਹ ਉਹਦੇ ਬਾਅਦ ਠੀਕ ਹੈ ਵਿਚਾਰੇ ਵਾਸਤੇ, ਠੀਕ ਹੈ। ਵੀ ਮੰਨ ਲਓ ਜਿਵੇਂ 600 ਯੂਨਿਟ ਉਹਨੇ 300 ਯੂਨਿਟ ਮਹੀਨੇ ਦੀ ਮਾਫ ਕਰਤੀ, ਉਹਦੇ ਨਾਲ ਗਰੀਬ ਬੰਦਿਆਂ ਨੂੰ ਬਹੁਤ ਫਾਇਦਾ ਹੋ ਗਿਆ।
ਜਿਹਨੂੰ ਮਤਲਬ 2-3 ਹਜ਼ਾਰ ਬਿੱਲ ਆਉਂਦਾ ਉਹਦੇ ਵਾਸਤੇ ਵੱਡੀ ਗੱਲ ਹੈ ਨਾ।
ਉਹਦੇ ਵਾਸਤੇ ਵੱਡੀ ਗੱਲ ਹੈ, ਹਾਂ ਜੀ ਹਾਂ। ਜਿਹੜਾ ਵਿਚਾਰੇ ਨੇ ਰੋਜ਼ ਦਾ ਕਰਕੇ ਖਾਣਾ ਵਿਚਾਰੇ ਨੇ, ਉਹਦੇ ਵਾਸਤੇ ਫਾਇਦਾ ਹੋ ਗਿਆ ਜੀ।
ਤੁਸੀਂ ਖਬਰਾਂ ਵੀ ਦੇਖਦੇ ਹੋਣੇ ਹੋ, ਉਂਝ ਵੀ ਸਿਆਸੀ ਚਰਚਾ ਕਿਸੇ ਨਾਲ ਗੱਲਬਾਤ ਹੁੰਦੀ ਹੋਣੀ ਹੈ, ਅੰਦਾਜ਼ਾ ਕੀ ਲੱਗਦਾ ਹੈ ਪੰਜਾਬ ਦੇ ਵਿੱਚੋਂ ਕਿਹੜੀ ਪਾਰਟੀ ਅੱਗੇ ਨੂੰ ਜਾਂਦੀ ਨਜ਼ਰ ਆ ਰਹੀ ਹੈ? ਇਹ ਤਾਂ ਕਲੀਅਰ ਹੈ ਤਸਵੀਰ।
ਹੁਣ ਤਾਂ ਕੁਛ ਨਹੀਂ ਪਤਾ ਵੀਰ ਜੀ, ਹੁਣ ਤਾਂ ਸਾਰਾ ਕੁਝ ਡਾਵਾਂਡੋਲ ਹੋਇਆ ਪਿਆ ਹੁਣ ਤਾਂ।
ਲੋਕਾਂ ਦਾ ਪਤਾ ਨਹੀਂ ਲੱਗਦਾ ਕਿੱਧਰ ਵੋਟ
ਮੇਨ ਬੰਦੇ ਖੜਨਗੇ ਫਿਰ ਇਹ ਪਤਾ ਲੱਗੂ ਵੀ ਕੀ ਆਪਣਾ ਕੀ ਹਿਸਾਬ ਦਾ।
ਇੱਧਰ ਸਾਰੇ ਪਾਰਟੀਆਂ ਕੈਂਡੀਡੇਟ ਅਨਾਉਂਸ ਕਰ ਰਹੀਆਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਵੀਰ।
ਧੰਨਵਾਦ। ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਲਾਲੀ ਹੈ ਜੀ।
ਠੀਕ ਹੈ ਭਾਜੀ, ਕਿਹੜੀ ਪਾਰਟੀ ਪਸੰਦ ਆ ਤੁਹਾਨੂੰ ਪੰਜਾਬ ਦੇ ਵਿੱਚੋਂ?
ਨਹੀਂ, ਗੱਲ ਇਹ ਹੈ ਜੀ, ਜਿਹੜਾ ਮਤਦਾਨ ਹੁੰਦਾ ਹੈ ਗੁਪਤ ਮਤਦਾਨ ਹੁੰਦਾ, ਆਪਾਂ ਕਿਸੇ ਨੂੰ ਓਪਨਲੀ ਨਹੀਂ ਕਿਸੇ ਨੂੰ।
ਓਪਨਲੀ ਨਹੀਂ, ਪਾਰਟੀ ਦੀ ਗੱਲ ਕਰ ਸਕਦੇ ਹਾਂ ਆਪਾਂ। ਉਹ ਤੁਹਾਡੀ ਇੱਛਾ ਹੈ, ਤੁਸੀਂ ਵੋਟ ਕਿਸੇ ਵੀ ਲੀਡਰ ਨੂੰ ਪਾਓ ਨਾ ਪਾਓ, ਤੁਹਾਡੀ ਇੱਛਾ ਹੈ। ਪਰ ਜੇ ਆਪਾਂ ਕੰਮਾਂ ਦੀ ਗੱਲ ਕੀਤੀ ਜਾਵੇ ਵੀ ਪਾਰਟੀ ਦੀ, ਵੀ ਸਾਨੂੰ ਆਹ ਪਾਰਟੀ ਪਸੰਦ ਹੈ, ਇਹਦੇ ਵਿੱਚ ਕੰਮ ਠੀਕ ਹੋਏ ਨੇ ਜਾਂ ਪਿਛਲੀ 'ਚ ਠੀਕ ਹੋਏ ਨੇ, ਉਹਦਾ ਜ਼ਿਕਰ ਕਰ ਰਹੇ ਹਾਂ।
ਨਹੀਂ, ਪਾਰਟੀਆਂ ਨੇ ਤਾਂ ਚਲੋ ਆਪਦੀ ਜਗ੍ਹਾ ਤੇ ਸਭ ਨੇ ਵਧੀਆ ਕੰਮ ਕੀਤੇ ਨੇ ਜੀ, ਹਰੇਕ ਪਾਰਟੀ ਨੇ ਆਪਦੇ ਲੈਵਲ ਤੇ ਵਧੀਆ ਹੀ ਕੰਮ ਕੀਤਾ। ਹਾਂ, ਇਹ ਕੋਈ
ਪਹਿਲਾਂ ਵਾਲੇ ਪ੍ਰਧਾਨ ਮੰਤਰੀ ਠੀਕ ਸੀ ਡਾਕਟਰ ਮਨਮੋਹਨ ਸਿੰਘ ਕਿ ਹੁਣ ਵਾਲੇ?
ਨਹੀਂ, ਦੇਖੋ ਆਪਦੀ ਜਗ੍ਹਾ ਤੇ ਉਹ ਵੀ ਸਹੀ ਸੀਗੇ ਤੇ ਆਪਦੀ ਜਗ੍ਹਾ ਤੇ ਇਹ ਵੀ ਸਹੀ ਨੇ, ਹਨਾ।
ਕਿਸਾਨ ਸਵਾਲ ਚੁੱਕ ਰਹੇ ਨੇ ਇਹਦੇ ਉੱਤੇ।
ਕਿਸਾਨ ਤਾਂ ਚਲੋ ਜੀ ਚੁੱਕ ਰਹੇ ਨੇ ਸਵਾਲ, ਉਹ ਠੀਕ ਹੈ, ਤੇ ਕਈ ਮੰਗਾਂ ਉਹਨਾਂ ਦੀ ਜਾਇਜ਼ ਨੇ ਕਿਸਾਨਾਂ ਦੀਆਂ, ਮੰਨ ਲੈਣੀਆਂ ਚਾਹੀਦੀਆਂ ਨੇ।
ਹੁਣ ਤਾਂ ਹੱਲ ਹੋਣਾ ਨਹੀਂ, ਹੁਣ ਤਾਂ ਚੋਣ ਜਾਬਤਾ ਲੱਗਿਆ ਹੋਇਆ।
ਚਲੋ ਚੋਣ ਜਾਬਤਾ ਤਾਂ ਲੱਗਿਆ ਵਾ, ਠੀਕ ਹੈ ਜੀ, ਜੇ ਅੱਗੇ ਮੌਕਾ ਦਿੰਦੇ ਨੇ ਪਬਲਿਕ ਤਾਂ ਉਹਨਾਂ ਨੂੰ ਹੱਲ ਕਰ ਦੇਣੇ ਚਾਹੀਦੇ ਨੇ ਇਹ ਹੈ ਜੀ।
ਅੱਗੇ ਕਿਵੇਂ ਦੇਖ ਰਹੇ ਹੋ ਵੀ ਕਿਹੜੀ ਸਰਕਾਰ ਆਉਂਦੀ ਲੱਗ ਰਹੀ ਹੈ ਤੁਹਾਨੂੰ ਦੇਸ਼ ਦੇ ਵਿੱਚ?
ਨਹੀਂ ਜੀ, ਇਹ ਤਾਂ ਇੰਨਾ ਬੜਾ ਦੇਸ਼ ਆ, ਆਪਾਂ ਮਤਲਬ ਕੁਝ ਕਹਿ ਨਹੀਂ ਸਕਦੇ। ਇਹ ਤਾਂ ਇੱਕ ਆਪਾਂ ਮੈਂਬਰ ਪੰਚਾਇਤ ਹੋਵੇ ਵਾਰਡ ਦਾ, ਆਪਾਂ ਉਹਦੇ ਬਾਰੇ ਨਹੀਂ ਦੱਸ ਸਕਦੇ। ਮਤਦਾਨ ਦਾ ਮਤਲਬ ਇਹੀ ਹੈ ਵੀ ਇਹ ਕੁਝ ਵੀ ਹੋ ਸਕਦਾ।
ਠੀਕ ਹੈ, ਧੰਨਵਾਦ।
ਹਾਂਜੀ, Thank you.
ਤਾਂ ਸਾਡੇ ਨਾਲ ਸਨ ਪਿੰਡ ਟੌਹੜਾ ਦੇ ਬਹੁਤ ਸਾਰੇ ਨੌਜਵਾਨ ਬਜ਼ੁਰਗ, ਜਿਨ੍ਹਾਂ ਨੇ ਆਪਣੀ ਆਪਣੀ ਰਾਏ ਰੱਖੀ ਹੈ ਲੋਕ ਸਭਾ ਚੋਣਾਂ ਨੂੰ ਲੈ ਕੇ ਕਿ ਕਿਹੜੀ ਪਾਰਟੀ ਨੂੰ ਪਸੰਦ ਕਰਦੇ ਨੇ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetchattha, Nidar Punjabi media, Patiala.